6 ਮਹੀਨੇ ਜੋ ਆਨਰੇਬਲ ਕੋਰਟ ਨੇ ਕਿਹਾ ਹੈ, ਅੱਜ ਸਰਕਾਰਾਂ ਵੀ ਬਦਲ ਗਈਆਂ, 3.5 ਸਾਲ ਬੀਤ ਗਏ, ਤਫਤੀਸ਼ ਨਹੀਂ ਪੂਰੀ ਹੋਈ ਇਹ ਸਰਕਾਰ।
ਸਰਕਾਰ ਦੀ ਮਨਸ਼ਾ ਕਿਤੇ ਸਾਫ਼ ਹੋਈ ਹੈ? ਹਾਂ, ਇਹ ਕਰਨਾ ਚਾਹੁੰਦੀ ਹੈ?
ਮਨਸ਼ਾ ਤਾਂ ਬੜੀ ਕਲੀਅਰ ਹੈ ਕਿ ਸਰਕਾਰ ਨਹੀਂ ਕਰਨਾ ਚਾਹੁੰਦੀ।
ਸਰਕਾਰ
ਨਹੀਂ ਕਰਨਾ ਚਾਹੁੰਦੀ ਪੰਜਾਬ ਸਰਕਾਰ। ਇਹ ਮੈਂ ਤੁਹਾਡੇ ਦਰਸ਼ਕਾਂ ਨੂੰ ਖਾਸ ਰਿਕੁਐਸਟ ਕਰਾਂਗਾ, please honourable high court the website visit ਕਰੋ ਔਰ ਮੇਰੀ ਦੱਸੀ ਗੱਲ ਨੂੰ ਵੈਰੀਫਾਈ ਕਰੋ, ਤਾਂ ਕਿ ਤੁਹਾਨੂੰ ਕਿਤੇ ਵੀ ਇਹ ਨਾ ਲੱਗੇ ਕਿ ਮੈਂ ਕੋਈ ਵੀ ਗੱਲ ਕਰ ਰਿਹਾ ਉਹ ਬਿਨਾਂ ਸਬੂਤ ਜਾਂ ਬਿਨਾਂ ਕਿਸੇ ਬੇਸ ਤੋਂ ਕਰ ਰਿਹਾ।
ਇਹ ਸਮਝਿਆ ਕਿ ਜਾਵੇ ਵੀ ਕਿਸੇ ਵੀ ਸਰਕਾਰ ਦੀ ਮਨਸ਼ਾ ਨਹੀਂ ਕਿ ਬੇਅਦਬੀ ਦਾ ਮਸਲਾ ਜਾਂ ਫਿਰ ਜਿਹੜੇ ਸਿੰਘ ਸ਼ਹੀਦ ਹੋਏ ਸੀ ਬਹਿਬਲ ਕਲਾਂ 'ਚ ਗੋਲੀकांड ਦੇ ਵਿੱਚ, ਉਹਨਾਂ ਨੂੰ ਇਨਸਾਫ ਮਿਲੇ।
ਤੇ ਲੀਗਲੀ ਮੈਂ ਫੀਲ ਕਰ ਰਿਹਾ ਸਰਕਾਰ ਵੱਲੋਂ ਇੱਕ ਐਕਟਿਵ ਹੈਲਪ ਦਿੱਤੀ ਜਾ ਰਹੀ ਹੈ ਕਿ ਕੇਸ ਅੱਗੇ ਨਾ ਵਧੇ।
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਮੈਂ ਕਹਿ ਰਿਹਾ, ਤੁਸੀਂ ਕਾਗਜ਼ ਪੜ੍ਹ ਲਓ।
ਬੇਅਦਬੀ, ਬੇਅਦਬੀ ਇੱਕ ਅਜਿਹਾ ਸ਼ਬਦ ਹੈ ਜਿਸ ਨੂੰ ਸੁਣ ਕੇ ਚਾਹੇ ਕਿਸੇ ਵੀ ਧਰਮ ਦਾ ਇਨਸਾਨ ਹੋਵੇ, ਉਹ ਭਾਵਨਾਤਮਕ ਹੋ ਜਾਂਦਾ ਹੈ ਤੇ ਇਸੇ ਚੀਜ਼ ਦਾ ਫਾਇਦਾ ਚੁੱਕ ਕੇ ਸਿਆਸੀ ਪਾਰਟੀਆਂ, ਚਾਹੇ ਉਹ ਵਿਰੋਧੀ ਧਿਰ ਦੇ ਵਿੱਚ ਰਹੀਆਂ ਹੋਣ, ਸੱਤਾ ਤੇ ਕਾਬਜ਼ ਵੀ ਹੋਈਆਂ ਤੇ ਖੁੱਲ੍ਹ ਕੇ ਸਿਆਸਤ ਵੀ ਕੀਤੀ, ਪਰ ਬੇਅਦਬੀ ਦੇ ਮਸਲਿਆਂ ਦਾ ਹੋਇਆ ਕੀ? ਪਾਠ ਕਰ ਰਹੀ ਸੰਗਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਦੋ ਸਿੰਘ ਸ਼ਹੀਦ ਹੋਏ ਬਹਿਬਲ ਕਲਾਂ ਗੋਲੀकांड ਦੇ ਵਿੱਚ, ਉਹਨਾਂ ਦੇ ਇਨਸਾਫ ਦਾ ਹੋਇਆ ਕੀ? The khabarsaar ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ thakur amandeep singh. ਅੱਜ ਇਹ ਸਵਾਲ ਇਸ ਕਰਕੇ ਕਿਉਂਕਿ ਸੂਬਾ ਸਰਕਾਰ ਯਾਨੀ ਭਗਵੰਤ ਮਾਨ ਦੀ ਸਰਕਾਰ ਬੇਅਦਬੀ ਨੂੰ ਲੈ ਕੇ ਕਹਿੰਦੇ ਨੇ ਕਿ ਇੱਕ ਨਵਾਂ ਕਾਨੂੰਨ ਲਿਆਉਣ ਦੀ ਤਿਆਰੀ ਦੇ ਵਿੱਚ ਹੈ। ਹਾਲਾਂਕਿ ਪਹਿਲੇ ਕਾਨੂੰਨਾਂ ਦਾ ਕੀ ਬਣਿਆ ਉਸ ਬਾਰੇ ਵੀ ਗੱਲ ਕਰਾਂਗੇ, ਪਰ ਅੱਜ ਇਹ ਮੁੱਦਾ ਕਿਉਂ? ਕਿਉਂਕਿ ਬਹਿਬਲ ਕਲਾਂ ਗੋਲੀकांड ਦੀ ਤਰੀਕ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਦੇ ਵਿੱਚ ਲੱਗੀ ਸੀ ਤੇ ਉਸ ਮਸਲੇ ਦੇ ਵਿੱਚ ਕੀ ਅਪਡੇਟ ਆਇਆ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪੀੜਿਤ ਪੱਖ ਦੇ ਵਕੀਲ ਐਡਵੋਕੇਟ ਪ੍ਰਦੀਪ ਵਿਰਕ ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਐਡਵੋਕੇਟ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਐਡਵੋਕੇਟ ਸਾਹਿਬ, ਅੱਜ ਤਰੀਕ ਸੀ ਇੱਕ ਪਾਸੇ ਤੇ ਸਬੱਬੀ ਇਹ ਰੌਲਾ ਵੀ ਪਿਆ ਹੈ ਵੀ ਸੈਸ਼ਨ ਵੀ ਇਸ ਕਰਕੇ ਹੀ ਬੁਲਾਇਆ ਗਿਆ ਹੈ ਕਿ ਬੇਅਦਬੀ ਦੇ ਲਈ ਕੋਈ ਕਾਨੂੰਨ ਵੀ ਲਿਆਇਆ ਜਾਵੇ। ਮੈਂ ਚਾਹਾਂਗਾ ਜਿਹੜੀ ਅਪਡੇਟ ਹੈਗੀ ਹੈ ਜੋ ਸਿੱਧੇ ਤੌਰ ਤੇ ਸਰਕਾਰ ਦੀ ਮਨਸ਼ਾ ਨੂੰ ਵੀ ਜੱਗ ਜ਼ਾਹਰ ਕਰਦੀ ਹੈ, ਉਹ ਦਰਸ਼ਕਾਂ ਤੱਕ ਜ਼ਰੂਰ ਸਾਂਝੀ ਕਰੋ।
ਮੈਂ ਜਿਹੜੀ ਵੀ ਗੱਲ ਕਵਾਂਗਾ ਉਹ ਮਤਲਬ ਪਾਰਟੀ ਲਾਈਨਸ ਕ੍ਰਾਸ ਕਰਦੇ ਹਾਂ, ਕ੍ਰਾਸ ਪਾਰਟੀ ਲਾਈਨਸ ਕਰ ਰਹੇ ਹਾਂ, ਕਿਸੇ ਵੀ ਪਾਰਟਿਕੂਲਰ ਪਾਰਟੀ ਦੇ ਹੱਕ ਦੇ ਵਿੱਚ ਨਹੀਂ, ਕਿਸੇ ਦੇ ਵੀ ਅਗੇਂਸਟ ਨਹੀਂ। ਮੈਂ ਕਾਨੂੰਨੀ ਪੱਖ ਰੱਖਾਂਗਾ because ਦੋ ਚੀਜ਼ਾਂ ਅੱਡ ਅੱਡ ਹੁੰਦੀਆਂ। ਐਜ਼ ਅ ਲਾਇਰ ਇੱਕ ਤਾਂ ਸਾਨੂੰ ਆਪਦੇ ਦਾਇਰੇ ਦੇ ਵਿੱਚ ਕੰਮ ਕਰਨਾ ਹੈ, ਉਹ ਹਰ ਪ੍ਰੋਫੈਸ਼ਨ ਦੀ ਕੰਪਲਸ਼ਨ ਹੁੰਦੀ ਹੈ। ਸੈਕਿੰਡ, ਇਹ ਮੁੱਦਾ ਕੁਝ ਚੀਜ਼ਾਂ ਦੇ ਵਿੱਚ ਇਮੋਸ਼ਨਲੀ ਜੁੜਿਆ ਹੋਇਆ ਹੈ, ਹਿਊਮੈਨਿਟੇਰੀਅਨ ਗਰਾਊਂਡਸ ਤੇ ਹਰ ਇਨਸਾਨ ਦੇ ਦਿਲ ਦਾ ਇਹ ਇੱਕ ਦਰਦ ਬਣਿਆ ਹੋਇਆ ਹੈ। ਸੋ ਇਹ ਦੋ ਅਲੱਗ-ਅਲੱਗ ਆਸਪੈਕਟਸ ਨੇ। ਜੇ ਅਸੀਂ ਇਹਦੀ ਪਹਿਲੀ ਆਸਪੈਕਟ ਲਈਏ ਤੇ ਮੈਂ ਪੋਲੀਟੀਕਲ ਚੀਜ਼ਾਂ ਤੇ ਕਮੈਂਟ ਨਹੀਂ ਕਰਨਾ ਚਾਹਾਂਗਾ ਜ਼ਿਆਦਾ, ਮੈਂ ਲੀਗਲ ਐਂਗਲ ਤੋਂ ਗੱਲ ਕਰ ਰਿਹਾ। ਪੋਲੀਟੀਕਲ ਬੌਸਸ ਕਿਉਂ ਨਹੀਂ ਕਰ ਰਹੇ, ਉਹ ਚੀਜ਼ਾਂ ਉਹਨਾਂ ਦੀ ਮਨਸ਼ਾ ਕੀ ਹੈ, ਕਿਉਂ ਹੈ, ਉਹ ਦੱਸਣਗੇ।
ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਵੇਖੋ, ਸਭ ਤੋਂ ਪਹਿਲਾਂ 2015 ਦੇ ਵਿੱਚ ਜੋ ਇਨਸੀਡੈਂਟ ਹੋਇਆ ਹੈ, ਪਾਠ ਕਰਦੀ ਪਬਲਿਕ ਤੇ ਗੋਲੀ ਚੱਲੀ ਹੈ, ਕੋਈ ਦੋ ਰਾਏ ਨਹੀਂ ਹੈ ਇਹਦੇ ਤੇ। ਸਿੰਘ ਸਾਡੇ ਸ਼ਹੀਦ ਹੋਏ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ। ਕਦੇ ਵੀ 10 ਸਾਲ ਇਨਵੈਸਟੀਗੇਸ਼ਨ ਚੱਲੇ, ਇਹ ਚੀਜ਼ਾਂ ਸੁਣੀਆਂ ਨਹੀਂ ਗਈਆਂ। ਸੂਬਾ ਸਰਕਾਰ ਅੱਜ ਕਹਿ ਰਹੀ ਹੈ ਕਿ ਅਸੀਂ ਨਵਾਂ ਕਾਨੂੰਨ ਲਿਆਵਾਂਗੇ। ਸਾਢੇ 3 ਸਾਲਾਂ 'ਚ ਜੇ ਇਹਨਾਂ ਤੋਂ ਤਫਤੀਸ਼ ਪੂਰੀ ਨਹੀਂ ਹੋਈ, ਕਾਂਗਰਸ ਗਵਰਨਮੈਂਟ ਤੋਂ 5 ਸਾਲਾਂ 'ਚ ਨਹੀਂ ਹੋਈ, 2.5 ਸਾਲਾਂ 'ਚ ਉਸ ਤੋਂ ਪਿਛਲੀ ਸਰਕਾਰ ਤੋਂ ਨਹੀਂ ਹੋਈ, ਤੇ ਅੱਜ ਜੇ ਅਸੀਂ ਸੋਚੀਏ ਕਿ 10 ਸਾਲਾਂ 'ਚ ਕਰਕੇ ਇੱਕ ਨਵਾਂ ਕਾਨੂੰਨ ਬਣਾ ਕੇ ਤੁਸੀਂ ਕਰ ਲਓਗੇ, ਉਹ ਨਹੀਂ ਹੋਣਾ। ਵੇਖੋ, ਕਾਨੂੰਨ ਉਹਦੇ ਦੋ ਪੱਖ ਹੁੰਦੇ ਆ। ਇੱਕ ਹੁੰਦਾ ਹੈ ਇਨਵੈਸਟੀਗੇਸ਼ਨ, ਦੂਜਾ ਹੁੰਦਾ ਹੈ ਟ੍ਰਾਇਲ, ਜਿਹੜਾ ਕਚਹਿਰੀ ਦੇ ਵਿੱਚ ਚੱਲਦਾ ਹੈ। ਜਦੋਂ ਅਸੀਂ ਇਨਵੈਸਟੀਗੇਸ਼ਨ ਦੀ ਵੀ ਗੱਲ ਕਰੀਏ, ਜਦੋਂ ਤੱਕ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਉਦੋਂ ਤੱਕ ਕਦੇ ਵੀ ਟ੍ਰਾਇਲ ਸ਼ੁਰੂ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਕੰਪਲੀਟ ਕਰਦੇ ਹੋ ਉਹਨੂੰ, ਔਰ ਉਹ ਫਾਈਨਲ ਰਿਪੋਰਟ, ਜਿਹਨੂੰ ਅਸੀਂ ਚਲਾਨ ਕਹਿੰਦੇ ਆ, ਜਦੋਂ ਉਹ ਕੋਰਟ ਦੇ ਵਿੱਚ ਫਾਈਲ ਹੁੰਦਾ ਹੈ, ਉਸ ਤੋਂ ਬਾਅਦ ਟ੍ਰਾਇਲ ਸ਼ੁਰੂ ਹੁੰਦੀ ਹੈ। ਹੁਣ ਜੇ ਪੁਲਿਸ ਕਵੇ ਜੀ ਅਸੀਂ ਚਲਾਨ ਫਾਈਲ ਕਰਤਾ, ਪਰ ਤਫਤੀਸ਼ ਅਜੇ ਪੈਂਡਿੰਗ ਹੈ, ਅਸੀਂ ਤਤੀਮਾ ਚਲਾਨ ਦੇਵਾਂਗੇ, ਤੇ ਕੋਰਟ ਅੱਗੇ ਕਿਵੇਂ ਵਧੇ? ਕੋਰਟ ਵਾਰੀ-ਵਾਰੀ ਰੀਟ੍ਰਾਇਲ ਥੋੜੀ ਕਰੂਗੀ ਕਿ ਚਾਰਜੇਸ ਫਰੇਮ ਕਰਤੇ, ਨਵਾਂ ਚਲਾਨ ਆ ਗਿਆ, ਚਾਰਜ ਰੀਫਰੇਮ ਕਰਤਾ, ਸਾਰੇ ਗਵਾਹ ਵਾਰੀ-ਵਾਰੀ ਬੁਲਾਈ ਜਾਓ। ਨਹੀਂ, that is the reason ਤੁਸੀਂ ਦੇਖੋਗੇ ਕਿ ਚਲਾਨ ਨੂੰ ਫਾਈਨਲ ਰਿਪੋਰਟ ਕਿਹਾ ਜਾਂਦਾ ਹੈ ਐਜ਼ ਪਰ ਲਾਅ, ਆਖਰੀ ਰਿਪੋਰਟ। ਉਹਦੇ 'ਚ ਤਤੀਮਾ ਚਲਾਨ ਦੀ ਪ੍ਰੋਵੀਜ਼ਨ ਬੇਸਿਕਲੀ ਇਸ ਕਾਰਨ ਕਰਕੇ ਰਹੀ ਹੈ ਕਿ ਕੁਝ ਇਹੋ ਜਿਹੇ ਸਰਕਮਸਟੈਂਸਸ ਹੋ ਜਾਣ ਜਿੱਥੇ ਨਵੇਂ ਫੈਕਟਸ ਇਮਰਜ ਕਰਨ ਤੇ ਤੁਸੀਂ ਚਲਾਨ ਫਾਈਲ ਕਰ ਸਕਦੇ ਹੋ। ਪਰ ਉਹਦੇ ਵਿੱਚ ਵੀ ਇਹ ਪ੍ਰੋਵੀਜ਼ਨ ਨਹੀਂ ਰੱਖੀ ਗਈ ਕਿ ਤੁਸੀਂ ਚਲਾਨ ਹਿੱਸਿਆਂ 'ਚ ਫਾਈਲ ਕਰੋਗੇ, ਜੱਜ ਸਾਹਿਬ ਆਹ ਲਓ ਫੜੋ ਇੱਕ ਚਲਾਨ ਤੇ ਤੁਸੀਂ ਟ੍ਰਾਇਲ ਸ਼ੁਰੂ ਕਰੋ, ਅਸੀਂ ਬਾਕੀ ਚਲਾਨ ਬਾਅਦ 'ਚ ਫਾਈਲ ਕਰਾਂਗੇ। ਉਹੋ ਜਿਹੀ ਕੋਈ ਪ੍ਰੋਵੀਜ਼ਨ ਹੈ ਨਹੀਂ। ਹੁਣ 3.5 ਸਾਲ ਦੇ ਵਿੱਚ ਜੇ ਤਫਤੀਸ਼ ਇਸ ਸਰਕਾਰ 'ਚ ਪੂਰੀ ਨਹੀਂ ਹੋਈ, ਜਦੋਂ ਨਵੀਂ ਦੁਬਾਰਾ ਇਨਵੈਸਟੀਗੇਸ਼ਨ ਆਰਡਰ ਹੋਈ ਸੀ ਆਨਰੇਬਲ ਹਾਈ ਕੋਰਟ ਵੱਲੋਂ, ਉਸ ਵੇਲੇ 6 ਮਹੀਨੇ ਦਾ ਟਾਈਮ ਦਿੱਤਾ ਗਿਆ।
ਇਹ ਕਦੋਂ ਦੀ ਗੱਲ ਹੈ ਸਰ?
ਇਹ 2021 ਦੀ ਗੱਲ ਹੈ।
ਮਤਲਬ ਕਾਂਗਰਸ ਸਰਕਾਰ ਵੇਲੇ 6 ਮਹੀਨੇ ਦਾ ਟਾਈਮ ਦਿੱਤਾ ਗਿਆ ਸੀ।
ਔਰ ਉਹ 6 ਮਹੀਨੇ ਪੂਰੇ ਹੋ ਗਏ ਸੀ ਕਾਂਗਰਸ ਸਰਕਾਰ ਦੇ ਵਿੱਚ ਹੀ।
ਤੇ 6 ਮਹੀਨੇ ਪੂਰੇ ਹੋਇਆਂ ਨੂੰ ਵੀ ਮੇਰੇ ਖਿਆਲ 4, 4.5 ਸਾਲ ਹੋ ਚੁੱਕੇ ਨੇ।
ਉਹ ਹੋ ਗਏ। ਸੋ ਇਸ ਕਰਕੇ ਜੇ ਅਸੀਂ ਅੱਜ ਉਸ ਚੀਜ਼ ਨੂੰ ਦੇਖੀਏ, ਜਿਹੜਾ ਆਨਰੇਬਲ ਹਾਈ ਕੋਰਟ ਨੇ ਟਾਈਮ ਸੁਜੈਸਟ ਕੀਤਾ ਸੀ ਕਿ 6 ਮਹੀਨਿਆਂ ਦੇ ਵਿੱਚ ਪ੍ਰੈਫਰੇਬਲੀ ਪੂਰੀ ਕੀਤੀ ਜਾਵੇ, ਉਹ ਪ੍ਰੈਕਟੀਕਲੀ ਆਨਰੇਬਲ ਕੋਰਟ ਦਾ ਵਿਊ ਹੁੰਦਾ ਹੈ ਕਿ ਇੰਨੀ ਦੇਰ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਹੋ ਜਾਊਗੀ, ਕਿਉਂਕਿ ਮਟੀਰੀਅਲ ਕਲੈਕਟਡ ਥੋੜੀ ਕੋਰਟ ਨੇ ਸੈਟ ਅਸਾਈਡ ਕੀਤਾ ਹੈ। ਇਨਵੈਸਟੀਗੇਸ਼ਨ ਦੇ ਵਿੱਚ ਵੀ ਕੀ ਹੈ, ਇੱਕ ਹੈ ਮਟੀਰੀਅਲ ਕਲੈਕਟ ਕੀਤਾ ਇਨਵੈਸਟੀਗੇਟਿੰਗ ਟੀਮ ਨੇ, ਇੱਕ ਹੈ ਉਹਦੇ ਉੱਤੇ ਤੁਸੀਂ ਐਨਾਲਾਈਜ਼ ਕਰਕੇ, ਫੈਕਟਸ ਕੱਢ ਕੇ, ਤੁਸੀਂ ਉਹਦੀ ਰਿਪੋਰਟ ਬਣਾ ਕੇ, ਚਲਾਨ ਬਣਾ ਕੇ ਕੋਰਟ 'ਚ ਦੇਤਾ, ਚਲਾਨ ਦੇਤਾ ਜਾਂ ਕੈਂਸਲੇਸ਼ਨ ਦੇਤੀ, ਜੋ ਵੀ ਹੁੰਦਾ।
ਹੁਣ ਇੱਥੇ ਮਟੀਰੀਅਲ ਕਲੈਕਟ ਸਾਰਾ ਹੋ ਗਿਆ, ਫਾਈਨਲ ਰਿਪੋਰਟ ਤੇ ਹੀ ਕੋਰਟ ਨੇ ਫਰਕ ਕਿਹਾ ਨਾ ਕਿ ਨਹੀਂ, ਆ ਆਫੀਸਰ ਤੇ ਐਲੀਗੇਸ਼ਨ ਹੈ, ਤੁਸੀਂ ਨਾ ਕਰੋ। ਮਟੀਰੀਅਲ ਤਾਂ ਕਲੈਕਟਡ ਪਿਆ ਸੀ, ਤਾਂ ਹੀ ਕੋਰਟ ਨੇ 6 ਮਹੀਨੇ ਦਿੱਤੇ। ਆਬਵੀਅਸਲੀ ਗੱਲ ਹੈ ਕਿ ਕੋਰਟ ਨੂੰ ਵੀ ਲੱਗਿਆ ਕਿ 6 ਮਹੀਨਿਆਂ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੂਰੀ ਹੋ ਜਾਊਗੀ। ਇਹ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਕਿ ਇਨਵੈਸਟੀਗੇਸ਼ਨ ਇੰਨੀ ਅੱਗੇ ਤੱਕ ਵੱਧ ਚੁੱਕੀ ਹੈ, ਇੰਨਾ ਮਟੀਰੀਅਲ ਕਲੈਕਟ ਹੋ ਚੁੱਕਿਆ ਹੈ ਕਿ ਸਿਰਫ ਇੱਕ ਫਾਈਨਲ ਰਿਪੋਰਟ ਤਿਆਰ ਕਰਨੀ ਰਹਿ ਗਈ। 6 ਮਹੀਨੇ ਜੋ ਆਨਰੇਬਲ ਕੋਰਟ ਨੇ ਕਿਹਾ ਹੈ, ਅੱਜ ਸਰਕਾਰਾਂ ਵੀ ਬਦਲ ਗਈਆਂ, 3.5 ਸਾਲ ਬੀਤ ਗਏ, ਤਫਤੀਸ਼ ਨਹੀਂ ਪੂਰੀ ਹੋਈ ਇਸ ਸਰਕਾਰ 'ਚ ਵੀ। ਸੋ ਜਦੋਂ ਤੁਸੀਂ ਨਵੇਂ ਕਾਨੂੰਨ ਦੀ ਗੱਲ ਕਰੋ, ਤਫਤੀਸ਼ ਤੁਸੀਂ 3.5 ਸਾਲਾਂ 'ਚ ਇੱਕ ਇਹੋ ਜਿਹੇ ਕੇਸ ਦੇ ਵਿੱਚ ਨਹੀਂ ਕਰ ਸਕ ਰਹੇ, ਤੇ ਨਵੇਂ ਕਾਨੂੰਨ ਦੇ ਵਿੱਚ ਤੁਸੀਂ ਇਹੋ ਜਿਹੀ ਕਿਹੜੀ ਚੀਜ਼ ਕਰ ਲਓਗੇ, ਮੈਨੂੰ ਦੱਸੋ। ਮੈਂ ਤਾਂ ਇੱਕ ਲੀਗਲ ਗੱਲ ਕਰ ਰਿਹਾ। ਕੋਈ ਵੀ ਪਾਰਟੀ ਕਵੇ ਕਿ ਜੀ ਅਸੀਂ ਨਵੇਂ ਕਾਨੂੰਨ ਦਾ ਸਮਰਥਨ ਕਰਦੇ ਹਾਂ, ਤੁਸੀਂ ਟਾਈਮ ਬਾਉਂਡ ਇਨਵੈਸਟੀਗੇਸ਼ਨ ਕਰੋ। ਜੇ 10 ਸਾਲ ਤੁਸੀਂ ਚਲਾਨ ਹੋਰ ਨਹੀਂ ਦਿੱਤਾ ਤੇ ਟ੍ਰਾਇਲ ਕਿੱਥੋਂ ਸ਼ੁਰੂ ਹੋਣਾ? ਪੁਆਇੰਟ ਸਾਰਾ ਅਖੀਰ 'ਚ ਇੱਥੇ ਹੀ ਮੁੱਕਦਾ ਹੈ ਕਿ ਜਦੋਂ ਤੱਕ ਇਨਵੈਸਟੀਗੇਸ਼ਨ ਛੇਤੀ ਨਹੀਂ ਹੁੰਦੀ ਔਰ ਉਸ ਤੋਂ ਬਾਅਦ ਟ੍ਰਾਇਲ ਐਕਸਪੀਡਾਈਟ ਨਹੀਂ ਹੁੰਦੀ, ਇਨਸਾਫ ਕਦੇ ਵੀ ਨਹੀਂ ਮਿਲੂਗਾ।
ਸਰ, ਲੇਕਿਨ ਕਹਾਣੀ ਰੁਕੀ ਕਿੱਥੇ ਹੋਈ ਹੈ? ਕਿਉਂਕਿ ਜਦੋਂ ਵਿਰੋਧੀ ਧਿਰ ਵੀ ਸੀ ਆਮ ਆਦਮੀ ਪਾਰਟੀ, ਹਾਲਾਂਕਿ ਤੁਸੀਂ ਪਹਿਲਾਂ ਹੀ ਕਿਹਾ ਤੁਸੀਂ ਸਿਆਸੀ ਤੌਰ ਤੇ ਨਹੀਂ, ਪਰ ਤੁਸੀਂ ਪੰਜਾਬ ਦੇ ਵਸਨੀਕ ਹੋ, ਤੁਸੀਂ ਵੀ ਨੋ ਡਾਊਟ ਬੇਅਦਬੀ ਤੋਂ ਆਹਤ ਹੋਏ ਹੋਵੋਗੇ। ਜਦੋਂ ਵਿਰੋਧੀ ਧਿਰ ਵੀ ਸੀ, ਇਹਨਾਂ ਨੇ ਕਿਹਾ ਸੀ ਸਾਡੀ ਸਰਕਾਰ ਆਂਦੇ ਹੀ ਅਸੀਂ ਕੁਝ ਕੁ ਦਿਨਾਂ ਵਿੱਚ ਹੀ ਇਸ ਦਾ ਇਨਸਾਫ ਕਰ ਦਿਆਂਗੇ, ਸਾਰਾ ਕੁਝ ਤਾਂ ਕਲੀਅਰ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ ਪਿਆ, ਪਰ ਨੀਤ ਠੀਕ ਨਹੀਂ ਹੈਗੀ। ਫਿਰ ਇੰਨਾ ਲੰਮਾ ਸਮਾਂ ਕਿਉਂ ਹੈ ਕੋਰਟ ਦੇ ਵਿੱਚ? ਜਿਵੇਂ ਅੱਜ ਵੀ ਆਨਰੇਬਲ ਕੋਰਟ ਦੇ ਵਿੱਚ ਤਰੀਕ ਸੀਗੀ ਤੇ ਅੱਜ ਵੀ ਕੀ ਕੁਝ ਹੋਇਆ ਹੈ? ਸਰਕਾਰ ਦੀ ਮਨਸ਼ਾ ਕਿਤੇ ਸਾਫ਼ ਹੋਈ ਹੈ? ਹਾਂ, ਇਹ ਕਰਨਾ ਚਾਹੁੰਦੀ ਹੈ?
ਦੇਖੋ, ਮਨਸ਼ਾ ਤਾਂ ਬੜੀ ਕਲੀਅਰ ਹੈ ਕਿ ਸਰਕਾਰ ਨਹੀਂ ਕਰਨਾ ਚਾਹੁੰਦੀ।
ਸਰਕਾਰ
ਨਹੀਂ ਕਰਨਾ ਚਾਹੁੰਦੀ।
ਕਿਉਂ?
ਆਬਵੀਅਸਲੀ ਗੱਲ ਹੈ, 3.5 ਸਾਲ ਨਹੀਂ ਤਾਂ ਤਫਤੀਸ਼ ਕਿਹੜੀ ਪੂਰੀ ਨਹੀਂ ਹੋ ਸਕਦੀ। 29 ਜੁਲਾਈ 2024 ਨੂੰ ਬਹਿਬਲ ਕਲਾਂ ਕੇਸ ਟ੍ਰਾਂਸਫਰ ਹੋਇਆ ਉਸ ਤੋਂ ਤੁਸੀਂ ਪਹਿਲਾਂ ਦੇਖੋ ਕਿ ਆਨਰੇਬਲ ਹਾਈ ਕੋਰਟ ਦਾ ਫੈਸਲਾ ਸੀ ਕਿ ਬਹਿਬਲ ਕਲਾਂ ਔਰ ਕੋਟਕਪੂਰਾ ਕੇਸ ਇਕੱਠੇ ਚੱਲਣੇ ਚਾਹੀਦੇ ਹੈ। ਉਹ ਕਿਉਂ ਇਕੱਠੇ ਚੱਲਣੇ ਚਾਹੀਦੇ ਹੈ? Because accused same, incident we connected ਨੇ, extension of the same incident. ਉਹਨਾਂ ਚੀਜ਼ਾਂ ਕਰਕੇ ਆਨਰੇਬਲ ਹਾਈ ਕੋਰਟ ਨੇ ਉਹ ਆਰਡਰ ਕੀਤਾ ਸੀ ਕਿ ਟ੍ਰਾਇਲਸ ਇਕੱਠੀਆਂ ਹੋਣ ਸੇਮ ਕੋਰਟ ਦੇ ਵਿੱਚ। ਇੱਕ ਟ੍ਰਾਇਲ ਟ੍ਰਾਂਸਫਰ ਹੋ ਗਈ। 31 ਮਈ 2024 ਨੂੰ ਇੱਕ ਟ੍ਰਾਇਲ ਟ੍ਰਾਂਸਫਰ ਹੁੰਦੀ ਹੈ ਬਹਿਬਲ ਕਲਾਂ ਦੀ, ਉਹ ਕੇਸ ਚੰਡੀਗੜ੍ਹ ਆ ਜਾਂਦਾ ਹੈ। ਹੁਣ ਸੈਸ਼ਨਸ ਕੋਰਟ ਵੱਲੋਂ ਲਿਖਿਆ ਜਾਂਦਾ ਹੈ, ਜਿਹੜੀ ਕੋਰਟ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਦੇ ਵਿੱਚ ਚੱਲ ਰਿਹਾ ਸੀ ਕੇਸ, ਉਹ ਜੱਜ ਸਾਹਿਬ ਨੇ ਇੱਕ ਰੈਫਰੈਂਸ ਭੇਜਿਆ ਕਿ ਜੀ ਇਹ ਦੂਜੇ ਕੇਸ ਦਾ ਕੀ ਕੀਤਾ ਜਾਵੇ। ਉਹ ਪ੍ਰੋਸੀਜਰ ਹੈ ਕਿ ਜੀ ਇੱਕ ਕੇਸ ਦੇ ਲਈ ਤੁਸੀਂ ਆਰਡਰ ਕਰਤਾ, ਦੂਜੇ ਦੇ ਲਈ ਸਾਨੂੰ ਕੀ ਡਾਇਰੈਕਸ਼ਨਸ ਨੇ। ਜਿਹੜੇ ਅਕਿਊਜ਼ਡ ਚਰਨਜੀਤ ਸ਼ਰਮਾ ਨੇ ਪਹਿਲੀ ਪਟੀਸ਼ਨ ਪਾਈ ਸੀ, ਉਹਨਾਂ ਵੱਲੋਂ ਹੀ ਸੈਕੰਡ ਪਟੀਸ਼ਨ ਪੈਂਦੀ ਹੈ ਕਿ ਜੀ ਹੁਣ ਇਹ ਕੇਸ ਵੀ ਟ੍ਰਾਂਸਫਰ ਕਰ ਦਿਓ। ਬਿਲਕੁਲ ਜਾਇਜ਼ ਗੱਲ ਹੈ, ਜਦੋਂ ਇੱਕ ਟ੍ਰਾਂਸਫਰ ਹੋ ਗਿਆ, ਦੂਜਾ ਵੀ ਟ੍ਰਾਂਸਫਰ ਹੋਣਾ ਚਾਹੀਦਾ।
ਆਬਵੀਅਸਲੀ ਕਨੈਕਟਡ ਕੇਸ ਹੈ ਤਾਂ ਟ੍ਰਾਂਸਫਰ ਹੋਣਾ ਚਾਹੀਦਾ ਹੈ।
ਪੰਜਾਬ ਸਰਕਾਰ, ਇਹ ਮੈਂ ਤੁਹਾਡੇ ਦਰਸ਼ਕਾਂ ਨੂੰ ਖਾਸ ਰਿਕੁਐਸਟ ਕਰਾਂਗਾ, please honourable high court the website visit ਕਰੋ ਔਰ ਮੇਰੀ ਦੱਸੀ ਗੱਲ ਨੂੰ ਵੈਰੀਫਾਈ ਕਰੋ।
ਇੱਕ ਮੈਂ ਅੱਗੇ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਦੀ ਵੀ ਗੱਲ ਕਰਾਂਗਾ, ਉਹਦੇ ਵਿੱਚ ਵੀ ਉਹ Website ਵਿਜ਼ਿਟ ਕਰਕੇ ਦੇਖਣਾ। ਆਨਰੇਬਲ ਸੁਪਰੀਮ ਕੋਰਟ ਦਾ ਜ਼ਿਕਰ ਕਰਾਂਗਾ, ਉਹਦੇ 'ਚ ਵੀ Website ਤੋਂ ਇਹ ਆਰਡਰ ਪੜ੍ਹ ਕੇ ਦੇਖਣਾ, ਤਾਂ ਕਿ ਤੁਹਾਨੂੰ ਕਿਤੇ ਵੀ ਇਹ ਨਾ ਲੱਗੇ ਕਿ ਮੈਂ ਕੋਈ ਵੀ ਗੱਲ ਕਰ ਰਿਹਾ ਉਹ ਬਿਨਾਂ ਸਬੂਤ ਜਾਂ ਬਿਨਾਂ ਕਿਸੇ ਬੇਸ ਤੋਂ ਕਰ ਰਿਹਾ। ਮੈਂ ਨਾ ਕਿਸੇ ਦੇ ਖਿਲਾਫ ਹਾਂ, ਨਾ ਕਿਸੇ ਦੇ ਉਸ ਚੀਜ਼ ਦੇ ਸਪੋਰਟ ਦੇ ਵਿੱਚ ਬੋਲ ਰਿਹਾ। ਮੈਂ ਤਾਂ ਇੱਕ ਨਿਊਟਰਲ ਆਪਦਾ ਸਟੈਂਡ ਰੱਖਦੇ ਹੋਏ ਕੀ ਕਰਨਾ ਚਾਹੀਦਾ ਹੈ ਔਰ ਸਾਡੇ ਵੱਲੋਂ ਕੀ ਐਫਰਟਸ ਕੀਤੀਆਂ ਜਾਣਗੀਆਂ, ਉਹਨਾਂ ਚੀਜ਼ਾਂ ਤੇ ਸਿਰਫ ਡਿਸਕਸ਼ਨ 'ਚ ਆ। ਹੁਣ ਉਹਦੇ ਵਿੱਚ ਤੁਸੀਂ ਦੇਖੋਗੇ, ਆਨਰੇਬਲ ਹਾਈ ਕੋਰਟ ਦੇ ਵਿੱਚ ਤਿੰਨ ਵਾਰੀ ਸਰਕਾਰ ਨੇ ਡੇਟ ਲਈ। ਹੁਣ ਮੈਨੂੰ ਦੱਸੋ, ਕਿੰਨੀ ਕੁ ਔਖੀ ਚੀਜ਼ ਸੀ ਕਿ ਟ੍ਰਾਂਸਫਰ ਕਰੋ ਜਾਂ ਨਾ ਕਰੋ, ਉਹਦੇ ਵਿੱਚ ਤਿੰਨ ਵਾਰੀ ਸਰਕਾਰ ਰਿਪਲਾਈ ਮੌਜੂਦਾ 2024 ਦੀ ਗੱਲ ਹੈ।
ਮੌਜੂਦਾ ਸਰਕਾਰ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਨੇ।
2024 ਸਾਲ ਦੀ ਗੱਲ ਕਰ ਰਹੇ ਹਾਂ।
ਤਿੰਨ ਤਰੀਕਾਂ ਲੈ ਗਏ ਇਹ।
ਚੌਥੀ ਤਰੀਕ ਤੇ ਰਿਪਲਾਈ ਫਾਈਲ ਕੀਤਾ। ਸੋ ਆਬਵੀਅਸਲੀ ਗੱਲ ਹੈ, ਤਾਂ ਕੋਰਟ ਦੇ ਵਿੱਚ ਤੁਸੀਂ ਰਿਪਲਾਈ ਫਾਈਲ ਕਰੋਗੇ ਇਨ ਐਡਵਾਂਸ ਕਰਨ ਦੀ ਜਗ੍ਹਾ, ਨਹੀਂ ਤਾਂ ਮੰਨ ਲਓ ਮਹੀਨੇ ਦੀ ਤਰੀਕ ਪੈ ਗਈ, ਤਿੰਨ ਤਰੀਕਾਂ ਤੇ ਤੁਸੀਂ ਰਿਪਲਾਈ ਨਹੀਂ ਦਿੱਤਾ। ਪਹਿਲੀ ਗੱਲ ਤਾਂ ਜੇ ਕਰਨਾ ਚਾਹੁੰਦੇ ਸੀ ਤੇ ਰਿਪਲਾਈ ਦੀ ਲੋੜ ਹੀ ਨਹੀਂ ਸੀ, ਸਟੇਟਮੈਂਟ ਸਿਰਫ ਦੇਣੀ ਸੀ ਜੀ ਇੱਕ ਮੇਨ ਕੇਸ ਟ੍ਰਾਂਸਫਰ ਹੋ ਗਿਆ, ਦੂਜਾ ਵੀ ਹੋਊਗਾ, ਤੁਸੀਂ ਕਰ ਦਿਓ। ਚਲੋ ਤੁਸੀਂ ਆ ਨਹੀਂ ਕਹਿਣਾ, ਰਿਪਲਾਈ ਦੇਣਾ ਹੈ ਤੇ ਤਿੰਨ ਡੇਟਾਂ ਕਿਉਂ ਲੈ ਰਹੇ ਹੋ? ਚੌਥੀ ਡੇਟ ਦੇ ਵਿੱਚ ਕੋਰਟ 'ਚ ਕਿਉਂ ਦੇ ਰਹੇ ਹੋ? ਪਹਿਲਾਂ ਕਿਉਂ ਨਹੀਂ ਫਾਈਲ ਕਰ ਰਹੇ? ਪਹਿਲਾਂ ਫਾਈਲ ਹੋ ਸਕਦਾ ਸੀ, ਨਹੀਂ ਫਾਈਲ ਹੋਇਆ, ਚੌਥੀ ਡੇਟ ਪਈ। ਹੁਣ ਉਹ ਚੌਥੀ ਡੇਟ ਤੇ ਦੂਜੀ ਧਿਰ ਨੇ ਟਾਈਮ ਮੰਗ ਲਿਆ ਸੀ। ਅਲਟੀਮੇਟਲੀ ਅਕਿਊਜ਼ਡ ਨੂੰ ਤਾਂ ਫਾਇਦਾ ਹੀ ਹੈ ਨਾ, ਜੇ ਟ੍ਰਾਇਲ ਸਟੇ ਚੱਲ ਰਹੀ ਹੈ, ਅਕਿਊਜ਼ਡ ਨੂੰ ਤਾਂ ਸਟੇ ਕਰਾ ਕੇ ਅੱਗੇ ਵਧਣ 'ਚ ਫਾਇਦਾ ਹੈ, ਉਹਨਾਂ ਦਾ ਕੇਸ ਨਹੀਂ ਅੱਗੇ ਵਧਦਾ ਤੇ ਉਹ ਸੇਫ ਹੈ। ਉਸ ਤੋਂ ਬਾਅਦ ਸਰਕਾਰ ਨੇ ਐਸਐਲਪੀ ਪਾਤੀ ਕਿ ਹੁਣ ਕੇਸ ਬਹਿਸ ਤੇ ਆ ਗਿਆ। ਐਸਐਲਪੀ ਪਾਉਣੀ ਹੈ, 90 ਦਿਨ ਦਾ ਟਾਈਮ ਹੁੰਦਾ, ਐਸਐਲਪੀ ਪਾ ਲੈਂਦੇ। 31 ਮਈ 2024 ਦਾ ਆਰਡਰ ਸੀ, 90 ਦਿਨਾਂ 'ਚ ਪਾ ਲੈਂਦੇ। 8-9 ਮਹੀਨੇ ਬਾਅਦ ਐਸਐਲਪੀ ਪਾਉਣ ਦਾ ਕੀ ਤੁਕ ਬਣਦਾ, ਮੈਨੂੰ ਨਹੀਂ ਸਮਝ ਆਇਆ। ਐਸਐਲਪੀ ਪਾਈ ਕਿ ਜੀ ਟ੍ਰਾਇਲ ਟ੍ਰਾਂਸਫਰ ਜਿਹੜੀ ਹੋਈ ਹੈ ਉਹ ਗਲਤ ਹੋਈ ਹੈ। 9 ਅਪ੍ਰੈਲ ਨੂੰ ਆਨਰੇਬਲ ਸੁਪਰੀਮ ਕੋਰਟ ਨੇ ਉਹ ਡਿਸਮਿਸ ਕਰਤੀ ਕਿ ਨਹੀਂ, ਹਾਈ ਕੋਰਟ ਦਾ ਆਰਡਰ ਬਿਲਕੁਲ ਠੀਕ ਹੈ, ਅਸੀਂ ਉਸ ਆਰਡਰ ਨੂੰ ਅਪਹੋਲਡ ਕਰਦੇ ਹਾਂ। ਮਤਲਬ 31/5/2024 ਦਾ ਆਰਡਰ ਆਨਰੇਬਲ ਸੁਪਰੀਮ ਕੋਰਟ ਨੇ 9 ਅਪ੍ਰੈਲ ਨੂੰ ਅਪਹੋਲਡ ਕਰਤਾ। ਕੋਈ ਪੋਲੀਟੀਕਲ ਲੀਡਰ, ਕੋਈ ਲਾਇਰ, ਕਿਸੇ ਨੂੰ ਤੁਸੀਂ ਇਹ ਸਵਾਲ ਪੁੱਛੋ ਕਿ ਜੀ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਇੱਕ ਵਾਰੀ ਜਦੋਂ ਪਾਸ ਹੋ ਜਾਂਦੇ, ਕੀ ਤੁਸੀਂ ਉਹਦੇ ਨਾਲ ਬੱਝੇ ਹੋ ਕਿ ਨਹੀਂ? ਹਰ ਕੋਈ ਕਹੂਗਾ ਹਾਂ, ਬੱਝੇ ਹਾਂ। ਉਹ ਆਰਡਰ ਫਾਈਨਲ ਹੋ ਗਿਆ ਹੈ, ਆਨਰੇਬਲ ਸੁਪਰੀਮ ਕੋਰਟ ਨੇ ਅਪਹੋਲਡ ਕਰਤਾ ਹੈ ਤੇ ਅਜੇ ਵੀ ਇਹ ਕੋਰਟ ਦੇ ਵਿੱਚ ਟਾਈਮ ਲੈ ਕੇ 23 ਜੁਲਾਈ ਤੱਕ ਤਰੀਕ ਲੈ ਆਏ ਹੈ। ਦੱਸੋ ਹੁਣ ਕੀ ਰਹਿ ਗਿਆ ਕੇਸ 'ਚ? ਇਹਨਾਂ ਨੂੰ ਇਮੀਡੀਏਟਲੀ ਜੇ ਕਰਨਾ ਚਾਹੁੰਦੇ, ਆਨਰੇਬਲ ਸੁਪਰੀਮ ਕੋਰਟ ਦਾ ਆਰਡਰ ਲਾ ਕੇ ਨਾਲ ਦੀ ਨਾਲ ਕਹਿੰਦੇ ਜੀ ਆਹ ਆਰਡਰ ਆਨਰੇਬਲ ਸੁਪਰੀਮ ਕੋਰਟ ਨੇ ਕਰਤਾ, ਅਸੀਂ ਪਲੇਸ ਔਨ ਰਿਕਾਰਡ ਕਰ ਰਹੇ ਹਾਂ, in view of this honourable court can pass orders। ਗੱਲ ਹੀ ਖਤਮ ਸੀ, ਕਿਉਂ ਨਹੀਂ ਕੀਤਾ ਗਿਆ?
ਨਾਲੇ ਇਹਨਾਂ ਦੀ ਸਰਕਾਰ ਤੋਂ ਵਧੀਆ ਤਾਂ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਸਮਝਦਾ ਹੀ ਨਹੀਂ ਕੋਈ। ਹਰਿਆਣੇ ਵਾਲਾ ਜਿਹੜਾ ਕੇਸ ਸੀ, ਹਰਿਆਣਾ ਸਰਕਾਰ ਜਿੱਤੀ, 30 ਸਾਲ ਕੇਸ ਲੜ ਕੇ ਸੁਪਰੀਮ ਕੋਰਟ ਦੇ ਵਿੱਚੋਂ, ਉਸ ਆਰਡਰ ਦੇ ਬਿਹਾਫ ਤੇ ਇਹਨਾਂ ਨੇ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਖਾਲੀ ਕਰਵਾਈਆਂ, ਢੰਡੋਰਾ ਪਿੱਟਿਆ, 70 ਸਾਲ ਖਾਲੀ ਨਹੀਂ ਹੋਈਆਂ, ਅਸੀਂ ਕਰਵਾ ਰਹੇ ਹਾਂ। ਹਾਲਾਂਕਿ ਉਹ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੋਇਆ ਸੀ, ਉਹ ਵੀ ਹਰਿਆਣਾ ਸਰਕਾਰ ਜਿੱਤੀ ਸੀ ਤੇ ਆਪਣੇ ਹੀ ਕੇਸ ਵਿੱਚ ਹਾਰੇ, ਜਿਹਦੇ ਐਸਐਲਪੀ ਨੇ ਡਿਸਮਿਸ ਹੋ ਗਈ। ਉਹ ਆਰਡਰ ਪੜਨ ਤੇ ਉਹਦੇ ਅਮਲ ਕਰਨ ਦੇ ਵਿੱਚ ਇਹਨਾਂ ਨੂੰ ਤਕਲੀਫ ਹੋ ਰਹੀ ਹੈ।
ਮੈਂ ਜੇ ਹੋਰ ਚੀਜ਼ ਤੇ ਲੈ ਕੇ ਜਾਣਾ, 29 ਜੁਲਾਈ 2024 ਨੂੰ ਜ਼ਿਲ੍ਹਾ ਅਦਾਲਤ ਜਿਹੜੀ ਚੰਡੀਗੜ੍ਹ ਦੀ ਹੈ, ਇਹਦੇ ਵਿੱਚ ਇੱਕ ਕੇਸ ਟ੍ਰਾਂਸਫਰ ਹੋ ਕੇ ਆਇਆ ਬਹਿਬਲ ਕਲਾਂ। ਇਸ ਕੇਸ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਗਈ ਚਰਨਜੀਤ ਸ਼ਰਮਾ ਵੱਲੋਂ ਕਿ ਜੀ ਤਫਤੀਸ਼ ਪੂਰੀ ਨਹੀਂ ਹੋਈ ਅਜੇ ਤੱਕ, ਮਤਲਬ ਸਟੇਟਸ ਰਿਪੋਰਟ ਬੇਸਿਕਲੀ ਮੰਗੀ ਕਿ ਜੀ ਇਨਵੈਸਟੀਗੇਸ਼ਨ ਦਾ ਸਟੇਟਸ ਦੱਸੋ। ਉਹ ਅਕਿਊਜ਼ਡ ਦਾ ਰਾਈਟ ਹੈ ਕਿ ਜੀ ਜੇ ਤਫਤੀਸ਼ ਤੁਸੀਂ ਪੂਰੀ ਕੀਤੀ ਹੈ ਜਾਂ ਨਹੀਂ ਕੀਤੀ ਹੈ, ਸਾਨੂੰ ਸਟੇਟਸ ਦੱਸੋ। ਪੂਰੀ ਹੋਈ ਨਹੀਂ, ਫਾਈਨਲ ਚਲਾਨ ਆਇਆ ਨਹੀਂ। 29 ਜੁਲਾਈ 2024 ਤੋਂ ਅੱਜ ਤੱਕ, ਅੱਜ ਵੀ ਤਰੀਕ ਸੀ, ਉਸ ਐਪਲੀਕੇਸ਼ਨ ਦਾ ਜਵਾਬ ਨਹੀਂ ਫਾਈਲ ਹੋਇਆ।
ਇੱਕ ਸਾਲ ਦੇ ਵਿੱਚ?
ਇੱਕ ਸਾਲ ਦੇ ਵਿੱਚ।
12 ਮਹੀਨਿਆਂ 'ਚ।
12 ਮਹੀਨੇ।
ਜਿਹੜੇ ਕਹਿੰਦੇ ਸੀ ਕੁਝ ਦਿਨਾਂ 'ਚ ਅਸੀਂ ਇਨਸਾਫ ਕਰ ਦਾਂਗੇ।
ਸੋ ਫਾਈਨਲ ਚਲਾਨ ਤਾਂ ਕੀ ਆਉਣਾ ਹੈ, ਸਟੇਟਸ ਆਫ ਇਨਵੈਸਟੀਗੇਸ਼ਨ ਵੀ ਨਹੀਂ ਦੱਸ ਸਕੇ। 8 ਅਗਸਤ ਦੀ ਅਗਲੀ ਡੇਟ ਪਈ ਹੈ, ਕੋਈ ਜਵਾਬ ਨਹੀਂ ਫਾਈਲ ਹੋਇਆ। ਇੱਕ ਸਟੇਟਸ ਨਹੀਂ ਦੱਸ ਪਾ ਰਹੇ ਕਿ ਇਨਵੈਸਟੀਗੇਸ਼ਨ ਪੂਰੀ ਹੋਈ ਹੈ ਕਿ ਨਹੀਂ ਹੋਈ ਔਰ ਕਦੋਂ ਤੱਕ ਅਸੀਂ ਕਰ ਲਾਂਗੇ। ਸੋ ਕਿਸ ਤਰ੍ਹਾਂ ਮੈਂ ਤੁਹਾਨੂੰ ਆਹ ਕਹਿ ਦਿਆਂ ਕਿ ਜੀ ਸਰਕਾਰ ਦੀ ਮਨਸ਼ਾ ਹੈ?
ਸਰ, ਤਿੰਨ ਸਰਕਾਰਾਂ ਨਿਕਲ ਗਈਆਂ ਜੀ, ਜਿਵੇਂ ਤੁਸੀਂ ਸ਼ੁਰੂਆਤ ਵਿੱਚ ਕਿਹਾ 2.5 ਸਾਲ ਦਾ ਸਮਾਂ ਉਹਨਾਂ ਦਾ ਸੀ, 5 ਸਾਲ ਕਾਂਗਰਸ ਨਿਕਲ ਗਈ, 3.5 ਸਾਲ ਤਾਂ ਇਹ ਵੀ ਹੁਣ ਕੱਢ ਚੁੱਕੇ ਨੇ।
2.5 ਸਾਲ ਤਾਂ ਉਹਨਾਂ ਦੀ ਮਨਸ਼ਾ ਹੁੰਦੀ, ਉਹੀ ਕਰ ਦਿੰਦੇ। ਅਗਲੀ ਸਰਕਾਰ ਦੇ 5 ਸਾਲਾਂ 'ਚ ਦੋ ਸੀਐਮ ਆ ਗਏ, ਉਹਨਾਂ ਦੀ ਮਨਸ਼ਾ ਹੁੰਦੀ, ਉਹ ਕਰ ਦਿੰਦੇ। ਇਹਨਾਂ ਦੀ ਮਨਸ਼ਾ ਹੋਊਗੀ, ਇਹ ਕਰ ਦਿੰਦੇ ਹੁਣ।
ਇਹ ਸਮਝਿਆ ਕੀ ਜਾਵੇ ਵੀ ਕਿਸੇ ਵੀ ਸਰਕਾਰ ਦੀ ਮਨਸ਼ਾ ਨਹੀਂ ਕਿ ਬੇਅਦਬੀ ਦਾ ਮਸਲਾ ਜਾਂ ਫਿਰ ਜਿਹੜੇ ਸਿੰਘ ਸ਼ਹੀਦ ਹੋਏ ਸੀ ਬਹਿਬਲ ਕਲਾਂ 'ਚ ਗੋਲੀਕਾਂਡ ਦੇ ਵਿੱਚ, ਉਹਨਾਂ ਨੂੰ ਇਨਸਾਫ ਮਿਲੇ?
ਦੇਖੋ, ਕਿਉਂ ਨਹੀਂ ਕਰਨਾ ਚਾਹੁੰਦੇ ਇਹ ਤਾਂ ਸਰਕਾਰ ਦੱਸ ਸਕਦੀ ਹੈ, ਪਰ ਇੱਕ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ, ਤੁਸੀਂ ਦੇਖੋਗੇ ਕਿ ਇਨਫਲੂਐਂਸ਼ੀਅਲ ਲੋਕ ਹੈ, ਇਨਫਲੂਐਂਸ਼ੀਅਲ ਚੀਜ਼ਾਂ ਨੇ, ਪੁਲਿਸ ਪੁਲਿਸ ਦੀ ਤਫਤੀਸ਼ ਕਰ ਰਹੀ ਹੈ, ਠੀਕ ਹੈ। ਜਾਂ ਤਾਂ ਕੋਈ ਪੁਲਿਸ ਵਾਲਾ ਕਵੇ ਕਿ ਜੀ ਸੀਐਮ ਸਾਹਿਬ ਨੇ ਜਾਂ ਕਿਸੇ ਹੋਰ ਲੀਡਰ ਨੇ ਰੋਕਿਆ, ਮੈਨੂੰ ਸਮਝ ਆਉਂਦੀ ਹੈ। ਜੇ ਆਫੀਸਰਸ ਨਹੀਂ ਤਫਤੀਸ਼ ਕਰ ਰਹੇ ਤੇ ਪੋਲੀਟੀਕਲ ਲੀਡਰਸ਼ਿਪ ਕੋਲ ਅਥਾਰਟੀ ਹੈ ਉਹਨਾਂ ਨੂੰ ਬਦਲਣ ਦੀ। ਸੋ ਆਬਵੀਅਸਲੀ ਗੱਲ ਹੈ, ਜੋ ਵੀ ਹੋ ਰਿਹਾ ਹੋ ਤਾਂ ਸਰਕਾਰ ਦੀ ਰਜ਼ਾ ਨਾਲ ਰਿਹਾ। ਹੁਣ ਸਰਕਾਰ ਉਸ ਚੀਜ਼ ਤੇ ਕਿਉਂ ਇਸ ਤਰ੍ਹਾਂ ਬਿਹੇਵ ਕਰ ਰਹੀ, ਉਹ ਤਾਂ ਸਰਕਾਰ ਜਾਣੇ। ਮੈਂ ਤੇ ਦੇਖੋ ਐਜ਼ ਅ ਲਾਇਰ ਇੱਕ ਚੀਜ਼ ਤੇ ਵਿਸ਼ਵਾਸ ਰੱਖਦਾ, ਕਿਉਂਕਿ ਹਰ ਲਾਇਰ ਦੇ ਵਿੱਚ ਇੱਕ ਇਨਸਾਨ ਹੈ ਬੇਸਿਕਲੀ, ਹਰ ਜੱਜ ਦੇ ਵਿੱਚ ਵੀ ਬੇਸਿਕਲੀ ਉਹ ਕੁਰਸੀ ਤੇ ਇੱਕ ਇਨਸਾਨ ਹੀ ਬੈਠਾ ਹੈ। ਠੀਕ ਹੈ, ਸੋ ਤੁਹਾਡੇ ਦਰਸ਼ਕ ਵੀ ਇਸ ਚੀਜ਼ ਨੂੰ ਸਮਝਦੇ ਆ। ਅਖੀਰ ਦੇ ਵਿੱਚ ਰੱਬ ਨੇ ਤਾਂ ਇਨਸਾਫ ਕਰਨਾ ਹੈ। ਰੱਬ ਨਾ ਸਰਕਾਰਾਂ ਦੇ ਹਿਸਾਬ ਨਾਲ ਚੱਲਦੇ ਆ, ਨਾ ਪੁਲਿਸ ਵਾਲਿਆਂ ਦੀ ਮਰਜ਼ੀ ਨਾਲ ਚੱਲਦੇ ਆ। ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ ਹੈ। ਔਰ ਸੰਗਤਾਂ ਨੇ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ, ਮਤਲਬ ਤੁਸੀਂ ਦੇਖੋਗੇ, ਸਾਰਾ ਸਾਥ ਨਿਭਾਇਆ ਹੈ, ਮੋਰਚਾ ਚਲਾਇਆ ਹੈ ਬਕਾਇਦਾ, ਤੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਇਹ ਇੱਕ ਮਤਲਬ ਮੈਂ ਚੀਜ਼ ਦੇ ਵਿੱਚ ਬਹੁਤ ਵਿਸ਼ਵਾਸ ਰੱਖਦਾ। ਗੁਰਬਾਣੀ ਦੀ ਇਹ ਤੁਕ ਮੇਰੇ ਲਈ ਬਹੁਤ ਰੈਲੇਵੈਂਸ ਰੱਖਦੀ ਹੈ। ਇੱਥੇ ਤਾਂ ਸਾਰੀਆਂ ਸੰਗਤਾਂ ਨਾਲ ਜੁੜੀਆਂ, ਕਦੇ ਹੋ ਹੀ ਨਹੀਂ ਸਕਦਾ ਇਨਸਾਫ ਨਾ ਹੋਵੇ। ਔਰ ਵੇਖੋ, ਸੱਚਾਈ ਨੇ ਹਮੇਸ਼ਾ ਜਿੱਤਣਾ ਹੈ। ਸਵਰਗ ਨਰਕ ਸਭ ਇੱਥੇ ਹੀ ਹੈ, ਸਾਰਾ ਕੁਝ ਸਾਡੇ ਪਾਪ ਅਸੀਂ ਇੱਥੇ ਹੀ ਭੁਗਤ ਕੇ ਜਾਣੇ ਆ।
ਸੋ ਮੈਨੂੰ ਪੂਰਾ ਯਕੀਨ ਹੈ, ਸਰਕਾਰਾਂ ਆਉਣਗੀਆਂ ਤੇ ਪੋਲਿਟਿਕਸ ਖੇਡਣਗੀਆਂ ਤੇ ਆਪਦੇ ਵਜੂਦ ਗਵਾ ਲੈਣਗੀਆਂ। ਇਹ ਮੇਰਾ ਮੰਨਣਾ ਹੈ। ਇਨਸਾਫ ਹੋਊਗਾ, ਇੱਥੇ ਹੋਊਗਾ। ਇਹੀ ਜਿਹੜੇ ਮੈਂ ਕਵਾਂਗਾ ਵਰਦੀ ਨੂੰ ਜਿਹੜੇ ਅਫਸਰ ਦਾਗਦਾਰ ਕਰ ਗਏ, ਤੁਹਾਡੇ ਦਰਸ਼ਕਾਂ ਦੇ ਸਾਹਮਣੇ ਉਹਨਾਂ ਦੀਆਂ ਅਰਦਾਸਾਂ ਦਾ ਮਤਲਬ ਅਸਰ ਵੀ ਦਿਸੂਗਾ ਔਰ ਇਹਨਾਂ ਅਫਸਰਾਂ ਨੂੰ ਸਜ਼ਾ ਹੁੰਦੀ ਵੀ ਤੁਹਾਨੂੰ ਦਿਸੂਗੀ।
ਸਰ, ਲੇਕਿਨ ਜਿਹੜੇ ਹੁਣ ਮੌਜੂਦਾ ਸਮੇਂ ਦੇ ਵਿੱਚ ਚਾਹੇ ਮੰਤਰੀ ਹੋਣ, ਮੁੱਖ ਮੰਤਰੀ ਸਾਹਿਬ ਹੋਣ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਬੋਲਣ ਵਿੱਚ ਮੁਕਾਬਲਾ ਹੈ ਹੀ ਨਹੀਂ ਨਾ ਕੋਈ, ਕਿਉਂਕਿ ਇਹ ਤਾਂ ਪੁਰਾਣੇ ਖਿਡਾਰੀ ਨੇ ਇਸ ਚੀਜ਼ ਦੇ, ਤੇ ਬਾਕੀ ਚੀਜ਼ਾਂ ਦਾ ਬਹੁਤ ਕੁਝ ਬੋਲਦੇ ਨੇ। 3.5 ਸਾਲਾਂ 'ਚ ਕਦੇ ਲੀਗਲੀ ਤੁਸੀਂ ਕਦੇ ਸੁਣਿਆ ਹੋਵੇ, ਉਹਨਾਂ ਦੇ ਮੂੰਹ ਚੋਂ ਇਹ ਨਿਕਲਿਆ ਹੋਵੇ ਵੀ ਬੇਅਦਬੀ ਦੀ ਜਾਂ ਫਿਰ ਗੋਲੀ ਕਾਂਡ ਵਾਲੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ, ਉਹ ਹਾਲੇ ਤੱਕ ਅਸੀਂ ਕੰਪਲੀਟ ਨਹੀਂ ਕਰ ਸਕੇ?
ਸਰ, ਮੈਂ ਉਹੀ ਤਾਂ ਕਹਿ ਰਿਹਾ ਕਿ ਉਹਨਾਂ ਨੂੰ ਪਤਾ ਹੈ ਕਿ ਉਹ ਨਹੀਂ ਕਰਨਾ ਚਾਹੁੰਦੇ, ਤਾਂ ਹੀ ਨਹੀਂ ਬੋਲੇ। ਬਾਕੀ ਮੁੱਦਿਆਂ ਤੇ ਬੋਲਦੇ ਆ। ਦੂਜੀ ਗੱਲ, ਉਹ ਕਿੰਨਾ ਚੰਗਾ ਬੋਲਦੇ ਆ, ਕਿੰਨਾ ਨਹੀਂ ਬੋਲਦੇ, ਮੈਂ ਉਸ ਚੀਜ਼ ਤੋਂ ਕੀ ਲੈਣਾ ਹੈ? ਮੇਰੀ ਇੱਕ ਗੱਲ ਸਮਝੋ ਛੋਟੀ ਜਿਹੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੋਲੀਟੀਕਲੀ ਜੇ ਅਸੀਂ ਦੇਖੀਏ, ਮੈਂ ਕੋਈ ਕਿਸੇ ਲੀਡਰ ਦੇ ਖਿਲਾਫ ਨਹੀਂ ਕਹਿਣਾ ਚਾਹੁੰਦਾ ਕੁਝ ਵੀ, ਬਟ ਇੱਕ ਕਾਮਨ ਸੈਂਸ ਦੀ ਗੱਲ ਹੈ, ਕਿੰਨੀ ਵਾਰੀ ਉਹ ਐਮਐਲਏ ਰਹੇ, ਚੀਫ ਮਿਨਿਸਟਰ ਰਹੇ, ਲੀਡਰ ਆਫ ਆਪੋਜੀਸ਼ਨ ਰਹੇ, ਠੀਕ ਹੈ, ਸਟੇਚਰ ਸੀ ਉਹਨਾਂ ਦਾ। ਆਖਰੀ ਇਲੈਕਸ਼ਨ ਹਾਰ ਕੇ ਗਏ ਨਾ, ਬੇਅਦਬੀ ਦਾ ਇੱਕ ਧੱਬਾ ਲਵਾ ਕੇ ਗਏ ਕਿ ਪੰਥਕ ਸਰਕਾਰ ਨੇ ਬੇਅਦਬੀ ਕਰਾਈ। ਸੁਖਬੀਰ ਬਾਦਲ ਜੀ ਨੂੰ ਮਾਫੀ ਮੰਗਣੀ ਪਈ, ਇਲੈਕਸ਼ਨ ਉਹ ਵੀ ਹਾਰੇ। ਮੈਂ ਕਿਸੇ ਦੇ ਖਿਲਾਫ ਨਹੀਂ। ਚਲੋ ਕਾਂਗਰਸ ਗਵਰਨਮੈਂਟ ਚ ਆ ਜਾਓ, ਕਿਹੜੇ ਕਿਹੜੇ ਟੌਪ ਦੇ ਲੀਡਰਸ ਨਹੀਂ ਹਾਰੇ ਕਾਂਗਰਸ ਚ, ਇਨਕਲੂਡਿੰਗ ਕੈਪਟਨ ਅਮਰਿੰਦਰ ਸਿੰਘ? ਤੇ ਕਿਉਂ ਅੱਜ ਅਸੀਂ ਕਹੀਏ ਕਿ ਮੌਜੂਦਾ ਸਰਕਾਰ ਜਿਹੜੀ ਹੈ ਇਹ ਹਮੇਸ਼ਾ ਲਈ ਬੈਠੀ ਹੈ? ਦੇਖੋ, ਮੈਂ ਕਿਸੇ ਦੇ ਵੀ ਖਿਲਾਫ ਨਹੀਂ ਹਾਂ, ਮੈਂ ਫੇਰ ਕਹਿਣਾ, ਲੇਕਿਨ ਮੈਂ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ। ਬੇਅਦਬੀ ਦਾ ਮਾਮਲਾ ਇੱਕ ਪੋਲੀਟੀਕਲ ਮਾਮਲਾ ਨਹੀਂ ਹੈ, ਉਹ ਸਿਰਫ ਸਿੱਖਾਂ ਦੇ ਨਾਲ ਦੁਨੀਆ ਦੇ ਜੁੜਿਆ ਮਾਮਲਾ ਨਹੀਂ ਹੈ। ਪੰਜਾਬ, ਮਤਲਬ ਮੈਂ ਜੋ ਫੀਲ ਕਰਦਾ, ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਇੱਥੇ ਸਾਰੇ ਧਰਮ ਦੇ ਲੋਕ ਇੱਕ ਬਣ ਕੇ ਰਹਿੰਦੇ ਆ। ਤੁਸੀਂ ਹਰਿਮੰਦਰ ਸਾਹਿਬ ਜਾਓ, ਹਰ ਧਰਮ ਦੇ ਲੋਕ ਮੱਥਾ ਟੇਕ ਰਹੇ ਆ। ਮਤਲਬ ਮੈਂ ਜੋ ਮੋਰਚੇ ਦੇ ਵਿੱਚ ਵੀ ਦੇਖਿਆ, ਹਰ ਧਰਮ ਦੇ ਲੋਕ ਬੈਠ ਰਹੇ ਆ, ਹਰ ਧਰਮ ਦੇ ਲੋਕ ਲੰਗਰ ਦੇ ਵਿੱਚ ਕੰਟਰੀਬਿਊਟ ਕਰ ਰਹੇ ਆ। ਸੋ ਮੈਨੂੰ ਦੱਸੋ, ਇਹੋ ਜਿਹੀ ਸੰਗਤ ਜਿਹੜੀ ਸਾਡੇ ਸਮਝੋ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਇਕੱਠੀ ਹੋ ਰਹੀ ਹੈ, ਅਸੀਂ ਕਿਵੇਂ ਆ ਸੋਚ ਸਕਦੇ ਹਾਂ, ਜਾਂ ਕੋਈ ਲੀਡਰ ਜੇ ਸੋਚੇ ਕਿ ਲੈ ਮੈਂ ਇਨਸਾਫ ਨਹੀਂ ਦੇਵਾਂਗਾ, ਤੇ ਦੇਖੋ ਮੈਂ ਤਾਂ ਕਦੇ ਚੀਜ਼ ਤੁਸੀਂ ਦੇਖੋਗੇ ਬਚੀ ਨਹੀਂ। ਰੱਬ ਨੇ ਜਦੋਂ ਇਨਸਾਫ ਕਰਨਾ ਹੈ, ਨਾ ਕਿਸੇ ਦਾ ਹੰਕਾਰ ਬਚਿਆ ਹੈ, ਨਾ ਉਹ ਹੰਕਾਰੀ ਪੁਰਸ਼ ਬਚਿਆ। ਸੋ ਮੈਂ ਆਹੀ ਫੀਲ ਕਰਦਾ ਪਰਸਨਲੀ ਕਿ ਆ ਮੈਂ ਦੇ ਵਿੱਚ ਚੱਲਣ ਵਾਲੇ ਜਿਹੜੇ ਲੋਕ ਹੈ, ਜਿਹੜੇ ਕੁਰਸੀ ਤੇ ਬੈਠ ਕੇ ਸੋਚ ਰਹੇ ਕਿ ਅਸੀਂ ਪੋਲੀਟੀਕਲ ਇਸ ਮੁੱਦੇ ਨੂੰ ਚੁੱਕ ਸਕਦੇ ਹਾਂ, ਉਹ ਗਲਤ ਫਹਿਮੀ 'ਚ ਬੈਠੇ ਹੈ। ਉਹਨਾਂ ਨੂੰ ਕੁਰਸੀਆਂ ਤੇ ਵੀ ਰੱਬ ਨੇ ਬਿਠਾਇਆ ਹੈ ਔਰ ਸਾਡੇ ਗੁਰੂ ਸਾਹਿਬ ਨੂੰ ਸਾਡੀ ਲੋੜ ਨਹੀਂ ਹੈ, ਸਾਨੂੰ ਗੁਰੂ ਸਾਹਿਬ ਦੀ ਲੋੜ ਹੈ। ਸਾਡੀ ਜ਼ਿੰਦਗੀ ਗੁਰੂ ਸਾਹਿਬ ਦੇ ਰਾਹ ਤੇ ਚੱਲੇ ਤੇ ਅਸੀਂ ਖੁਸ਼ਕਿਸਮਤ ਹੋਵਾਂਗੇ। ਸਾਡਾ ਤਾਂ ਵਜੂਦ ਹੀ ਆਪਦੇ ਗੁਰੂ ਨਾਲ ਹੈ। ਸਾਡੀ ਜਿਹੜੀ ਐਗਜ਼ਿਸਟੈਂਸ ਹੈ, ਸਾਡੀ ਹੋਂਦ ਹੈ, ਸਾਡਾ ਸਾਰਾ ਕੁਝ ਉਹ ਰਾਹ ਤੇ ਹੀ ਚੱਲਣ ਨਾਲ ਹੈ, ਨਹੀਂ ਤਾਂ ਸਾਡੇ ਪੱਲੇ ਕੁਝ ਨਹੀਂ ਹੈ। ਮੈਂ ਅੱਜ ਜੇ ਵਕੀਲ ਵੀ ਹਾਂ, ਵਕੀਲ ਹੁੰਦਿਆਂ ਵੀ ਮੈਂ ਕੋਈ ਆ ਕਵਾਂ ਕਿ ਮੈਂ ਮਤਲਬ ਕਾਨੂੰਨ ਤੋਂ ਉੱਤੇ ਹੋ ਗਿਆ, ਕੁਝ ਹੋ ਗਿਆ, ਮੇਰਾ ਹਿਸਾਬ ਕਿਤਾਬ ਰੱਬ ਕਰ ਰਿਹਾ ਹੈ। ਸੋ ਤੁਸੀਂ ਗੁਰੂ ਦੀ ਬੇਅਦਬੀ ਕਰਕੇ ਸੋਚ ਰਹੇ ਹੋ ਗੁਰੂ ਸਾਹਿਬਾਨ ਉਸ ਚੀਜ਼ ਦੇ ਉੱਤੇ ਆਪਦੀ ਕਦੇ ਚੀਜ਼ ਲਈ ਮਾਫ ਕਰ ਦੇਣਗੇ?
ਸਿਆਸੀ ਰੋਟੀ ਸੇਕ ਲਓਗੇ। ਸਰ, ਇੱਕ ਚੀਜ਼ ਹੋਰ ਹੈ, ਮੈਂ ਲੀਗਲੀ ਇੱਕ ਗੱਲ ਹੋਰ ਸਮਝਣਾ ਚਾਹਾਂਗਾ ਜਾਂ ਦਰਸ਼ਕ ਵੀ, ਕਿ 3.5 ਸਾਲ ਦੇ ਦਰਮਿਆਨ ਜਿੰਨਾ ਚਿਰ ਸਰਕਾਰ ਨੂੰ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕੁਝ ਇੰਪਰੂਵਮੈਂਟ ਇਨਵੈਸਟੀਗੇਸ਼ਨ ਵਿੱਚ ਹੋਈ ਵੀ ਹੈ ਜਾਂ ਨਹੀਂ ਹੋਈ?
ਦੇਖੋ, ਇੰਪਰੂਵਮੈਂਟ ਮੈਨੂੰ ਕਿਵੇਂ ਪਤਾ ਹੋਊਗਾ ਜਦੋਂ ਤੱਕ ਚਲਾਨ ਨਹੀਂ ਆਉਂਦਾ? ਚਲਾਨ ਇਹਨਾਂ ਦੀ ਸਰਕਾਰ 'ਚ ਕੋਈ ਵੀ ਫਾਈਲ ਨਹੀਂ ਹੋਇਆ।
ਮਤਲਬ ਇਹ ਸਮਝ ਲਿਆ ਜਾਵੇ ਵੀ ਕਹਾਣੀ ਕਾਂਗਰਸ ਵਾਲੇ ਪਾਸੇ ਜਿੱਥੇ ਛੱਡ ਕੇ ਗਏ ਸੀ ਉੱਥੇ ਹੀ ਖੜੀ ਹੈ।
ਕੁਝ ਵੀ ਫਾਈਲ ਉਦੋਂ ਦੀ ਖੜੀ ਹੈ। ਕੋਈ ਚਲਾਨ ਮੇਰੀ ਨੌਲੇਜ ਦੇ ਵਿੱਚ ਤਾਂ ਕੋਈ ਚਲਾਨ ਹੈ ਨਹੀਂ ਇਸ ਕੇਸ 'ਚ ਫਾਈਲ ਹੋਇਆ ਹੁਣ,
ਤੇ ਮੇਰੇ ਖਿਆਲ ਜੇ ਦਰਸ਼ਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਜਿੱਥੇ ਕਾਂਗਰਸ ਸਰਕਾਰ ਵੇਲੇ ਇਹ ਮਾਮਲੇ ਰੁਕੇ ਸੀ ਜਾਂ ਖੜੇ ਸੀ, 3.5 ਸਾਲ ਬਾਅਦ ਅੱਜ ਵੀ ਉੱਥੇ ਹੀ ਖੜੇ ਨੇ।
ਕਿਉਂਕਿ ਉਹਦੇ 'ਚ ਇੱਕ ਗੱਲ ਹੋਰ ਹੈ, ਗੋਲੀਕਾਂਡ ਦੇ ਮਾਮਲੇ ਦੀ ਮੈਂ ਸਿਰਫ ਗੱਲ ਕਰ ਰਿਹਾ, ਉਹਦੇ ਵਿੱਚ ਕੋਈ ਰਿਪੋਰਟ ਮੇਰੀ ਨੌਲੇਜ ਦੇ ਵਿੱਚ ਤਾਂ ਨਹੀਂ ਆਈ, ਨਹੀਂ ਆਈ ਔਰ ਟਰਾਂਸਫਰ ਹੋਇਆ ਕੇਸ, ਜਿਸ ਤੋਂ ਬਾਅਦ ਉਹ ਸਟੇ ਹੋਇਆ ਪਿਆ।
ਜੀ ਜੀ, ਗੋਲੀਕਾਂਡ ਵਾਲੇ ਮਾਮਲੇ 'ਚ ਨਹੀਂ ਆਏ, ਉਹ ਉੱਥੇ ਹੀ ਖੜਾ ਹੈ।
ਮਤਲਬ ਪਹਿਲਾਂ ਤਾਂ ਇਨਵੈਸਟੀਗੇਸ਼ਨ ਤੋਂ ਰੁਕਿਆ ਸੀ, ਹੁਣ ਸਟੇਟ ਕੋਰਟ ਦੇ ਵਿੱਚ ਟਰਾਂਸਫਰ ਦੇ ਬੇਸ ਤੇ ਸਰਕਾਰ ਨੇ ਰੁਕਵਾਤਾ।
ਹੁਣ ਸਟੇਟਸ ਰਿਪੋਰਟ ਤੇ।
ਸੋ ਜੇ ਤੁਸੀਂ ਮੇਰਾ ਓਪੀਨੀਅਨ ਚਾਹੁੰਦੇ ਹੋ ਤੇ ਲੀਗਲੀ ਮੈਂ ਫੀਲ ਕਰ ਰਿਹਾ ਸਰਕਾਰ ਵੱਲੋਂ ਇੱਕ ਐਕਟਿਵ ਹੈਲਪ ਦਿੱਤੀ ਜਾ ਰਹੀ ਹੈ ਕਿ ਕੇਸ ਅੱਗੇ ਨਾ ਵਧੇ।
ਜੀ, ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ
ਮੈਂ ਕਹਿ ਰਿਹਾ ਤੁਸੀਂ ਕਾਗਜ਼ ਪੜ੍ਹ ਲਓ,
ਵੀ ਸਰਕਾਰ ਹੀ ਹੈਲਪ ਕਰ ਰਹੀ ਹੈ ਵੀ ਕੇਸ ਅੱਗੇ ਨਾ ਵਧੇ।
ਕੋਈ ਵੀ ਪੰਜਾਬ ਦਾ ਵੀ ਜਦੋਂ ਤੁਸੀਂ ਜਵਾਬ ਨਹੀਂ ਫਾਈਲ ਕਰਨਾ ਤੇ ਕੋਰਟ ਫੈਸਲਾ ਕਿਵੇਂ ਕਰੂਗੀ ਸਰਕਾਰ ਦੇ ਜਵਾਬ ਤੋਂ ਬਿਨਾਂ? ਸਾਲ ਤਾਂ ਸਰਕਾਰ ਨੇ ਹੀ ਟਪਾਤਾ ਕੋਰਟਸ ਦੇ ਵਿੱਚ।
ਕੋਈ ਨਾ, ਫਿਰ ਅੱਗੇ ਰੱਬ ਟਪਾਊਗਾ ਇਹਨਾਂ ਨੂੰ।
ਦੇਖੋ, ਰੱਬ ਦੇ ਘਰ ਉਹੀ ਤਾਂ ਮੈਂ ਕਹਿੰਦਾ ਕਿ ਅਸੀਂ ਗੁਰੂਆਂ ਦੀ ਚੀਜ਼ ਨੂੰ ਪੋਲੀਟਿਸਾਈਜ਼ ਨਾ ਕਰੀਏ, ਅਸੀਂ ਆਪਦਾ ਕੰਮ ਕਰੀਏ। ਅਸੀਂ ਤਾਂ ਬੇਅਦਬੀ ਤੇ ਇਨਸਾਫ ਦਿਵਾਉਣਾ ਸਾਡੇ ਲਈ ਸ਼ਾਇਦ ਰੱਬ ਨੇ ਇੱਕ ਇਹੋ ਜਿਹਾ ਸੇਵਾ ਦਾ ਮੌਕਾ ਦਿੱਤਾ ਕਿ ਪੋਲੀਟੀਕਲ ਲੀਡਰਸ਼ਿਪ ਨੂੰ ਤਾਂ ਰੱਬ ਦਾ ਸ਼ੁਕਰੀਆ ਅਦਾ ਕਰਕੇ ਇਹਨਾਂ ਚੀਜ਼ਾਂ ਨੂੰ ਸਿਰੇ ਚੜਾਉਣਾ ਚਾਹੀਦਾ ਸੀ।
ਜੀ
ਮਤਲਬ ਮੈਂ ਰਿਲੀਜੀਅਸ ਲਾਈਨਸ ਦੇ ਅਕ੍ਰੋਸ ਗੱਲ ਕਰ ਰਿਹਾ, ਕੋਈ ਵੀ ਧਰਮ ਦਾ ਬੰਦਾ ਹੋਵੇ ਉਹ ਹਰ ਕੋਈ ਇਹ ਚਾਹੂਗਾ ਕਿ ਇਨਸਾਫ ਦੇਈਏ।
ਜੀ,
ਪੋਲਿਟਿਕਸ ਖੇਡ ਕੇ ਥੋੜੀ ਕੰਮ ਬਣਨਾ ਹੈ। ਰਾਦਰ ਇਹਨਾਂ ਨੂੰ ਤਾਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਸੀ ਕਿ ਰੱਬ ਇਹਨਾਂ ਨੂੰ ਪਾਵਰ 'ਚ ਲਿਆਏ ਕਿ ਲੋ ਤੁਹਾਨੂੰ ਮੌਕਾ ਦੇ ਰਿਹਾ, ਇਨਸਾਫ ਦਿਓ, ਪੁੰਨ ਖੱਟੋ।
ਪਰ ਕੁਝ ਵੀ ਨਹੀਂ ਹੋਇਆ। ਮਤਲਬ ਉਹਨਾਂ ਚੀਜ਼ਾਂ ਤੋਂ ਬਾਅਦ ਤਾਂ ਮੈਂ ਫੀਲ ਕਰਦਾ ਕਿ ਹੁਣ ਰੱਬ ਦੇ ਵਿੱਚ ਅਟੁੱਟ ਵਿਸ਼ਵਾਸ ਜ਼ਰੂਰ ਹੈਗਾ, ਇਨਸਾਫ ਵੀ ਹੋਊਗਾ, ਤੁਹਾਡੇ ਦਰਸ਼ਕਾਂ ਦੇ ਸਾਹਮਣੇ ਉਹਨਾਂ ਦੀ ਅਰਦਾਸਾਂ ਰੰਗ ਲਿਆਉਣਗੀਆਂ।
ਜੀ ਜੀ, ਮੈਂ ਪੁੱਛਣਾ ਹੀ ਸੀ ਵੀ ਉਮੀਦ ਹੈਗੀ ਹੈ ਵੀ ਇਨਸਾਫ ਹੋਏਗਾ?
ਦੇਖੋ, ਉਹਦੇ 'ਚ ਮੈਂ ਗੱਲ ਦੱਸਦਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਨਾ ਕਿ ਮਤਲਬ ਅਖੀਰ ਜਿਹੜਾ ਸਾਡੀ ਜਿੱਤ ਦਾ ਰਾਹ ਹੈ ਉਹ ਤਾਂ ਗੁਰੂ ਸਾਹਿਬ ਤੈਅ ਕਰ ਗਏ ਹੈ। ਮੈਂ ਇੱਕ ਹਮੇਸ਼ਾ ਗੱਲ ਫੀਲ ਕਰਦਾ ਕਿ ਜੇ ਤੁਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹੋ, ਉਹਦੇ ਵਿੱਚ ਗੁਰੂ ਸਾਹਿਬ ਨੇ ਹਮੇਸ਼ਾ ਇੱਕ ਗੱਲ ਆਖੀ ਹੈ ਕਿ ਇਨਜਸਟਿਸ ਦੇ ਖਿਲਾਫ ਤੁਸੀਂ ਲੜਨਾ ਹੈ ਔਰ ਲੜਦਿਆਂ ਹੋਇਆਂ ਤੁਸੀਂ ਆਪਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਨੀ, ਠੀਕ ਹੈ। ਸੋ ਜਿਹੜੇ ਸਾਡੇ ਸਿੰਘ ਸ਼ਹੀਦ ਹੋ ਗਏ, ਉਸ ਤੋਂ ਬਾਅਦ ਵੀ ਦੇਖੋ ਕਿੰਨੇ ਲੋਕ ਉਸੇ ਪੁਲਿਸ ਦੇ ਖਿਲਾਫ, ਉਹਨਾਂ ਸਰਕਾਰਾਂ ਦੇ ਖਿਲਾਫ ਮੋਰਚੇ ਲਾ ਕੇ ਖੜੇ ਆ। ਸੋ ਜੇ ਗੁਰੂ ਸਾਹਿਬ ਨੇ ਕਿਹਾ ਕਿ ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤੈ ਤਲੀ ਗਲੀ ਮੁਰਿਆਓ, ਇਸ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ, ਕੀ ਇਹ ਸਾਰੀ ਸਿੱਖ ਸੰਗਤਾਂ ਨੇ ਉਹ ਰਾਹ ਨਹੀਂ ਫੜਿਆ? ਤੇ ਅੱਜ ਗੁਰੂ ਸਾਹਿਬ ਦੀ ਮਰਜ਼ੀ ਨਾਲ ਹੀ ਇਹ ਉਸ ਰਾਹ ਤੇ ਚੱਲ ਰਹੇ ਹੈ ਨਾ। ਆਪਦੇ ਆਪ ਤਾਂ ਨਹੀਂ। ਜੇ ਮੈਂ ਅੱਜ ਕਹਾਂ ਮੈਂ ਵਕੀਲ ਹਾਂ ਜੀ, ਮੈਂ ਦੇਖੋ ਇਨਸਾਫ ਲਈ ਲੜ ਰਿਹਾ, ਮੈਂ ਨਹੀਂ ਲੜ ਰਿਹਾ। ਮੇਰੇ ਗੁਰੂ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ, ਮੇਰੇ ਤੇ ਰਹਿਮਤ ਕੀਤੀ ਕਿ ਮੈਂ ਕੇਸ ਲੜਨ ਜੋਗਾ।
ਸਰ, ਇੱਥੇ ਇੱਕ ਸਵਾਲ ਮੇਰਾ ਸੀਗਾ।
ਜੀ।
ਸਵਾਲ ਇਹ ਹੈ ਕਿ ਜੇਕਰ ਸਟੇਟਸ ਰਿਪੋਰਟ ਜਾਂ ਚਲਾਨ ਪੇਸ਼ ਨਹੀਂ ਕੀਤਾ ਜਾ ਰਿਹਾ ਗੋਲੀਕਾਂਡ ਮਾਮਲੇ ਦੇ ਵਿੱਚ, ਤਾਂ ਕੀ ਇਹ ਸਮਝਿਆ ਜਾਵੇ ਕਿ ਪੁਲਿਸ ਵਾਲਿਆਂ ਦੀ ਜਾਂ ਸਿਸਟਮ ਦੀ ਆਰਮ ਟਵਿਸਟਿੰਗ ਵੀ ਇਸ ਦੇ ਪਿੱਛੇ ਹੋ ਸਕਦੀ ਹੈ, ਡਿਲੇ ਦੇ ਪਿੱਛੇ?
ਚਲੋ ਮੈਂ ਇਸੇ ਚੀਜ਼ ਤੇ ਤੁਹਾਡੇ ਦਰਸ਼ਕਾਂ ਦੀ ਐਪਰੀਹੈਂਸ਼ਨ ਦੂਰ ਕਰਦਾ, ਕਿਉਂਕਿ ਤੁਹਾਡੇ ਸਵਾਲ ਤੋਂ ਬਾਅਦ ਪੱਕਾ ਹੋ ਰਹੀ ਹੋਣੀ, ਕਈਆਂ ਨੂੰ ਡਾਊਟ ਪੈ ਰਿਹਾ ਹੋਣਾ ਗੱਲ ਤੇ। ਫਾਇਰਿੰਗ ਪੁਲਿਸ ਵਾਲਿਆਂ ਨੇ ਕਰਤੀ, ਦੇਖੋ ਰੱਬ ਦਾ ਕਰਿਸ਼ਮਾ, ਪੁਲਿਸ ਵਾਲਿਆਂ ਤੇ ਅਕਿਊਜ਼ਡ ਬਣ ਗਏ ਨਾ, ਪਰਚਾ ਹੋ ਗਿਆ ਨਾ।
ਜੀ ਜੀ
ਅੱਜ ਉਹ ਪੁਲਿਸ ਵਾਲੇ ਕਿਵੇਂ ਕਹਿ ਸਕਦੇ ਆ ਕਿ ਜੀ ਲੋ ਅਸੀਂ ਆਹ ਕੀਤਾ ਤੇ ਅਸੀਂ ਕਾਨੂੰਨ ਤੋਂ ਉੱਤੇ ਹੋ ਗਏ, ਅਸੀਂ ਰੱਬ ਤੋਂ ਉੱਤੇ ਹੋ ਗਏ? ਰੱਬ ਨੇ ਲਿਆਤਾ ਨਾ ਕਾਨੂੰਨ ਦੇ ਸ਼ਿਕੰਜੇ 'ਚ।
ਜੀ।
ਚਲੋ 10 ਸਾਲ ਤਫਤੀਸ਼ ਪੂਰੀ ਨਹੀਂ ਹੋਈ, 10 ਸਾਲਾਂ 'ਚ ਕੇਸ ਤਾਂ ਨਹੀਂ ਬੰਦ ਹੋ ਸਕਿਆ। ਕੋਈ ਸਰਕਾਰ ਕੇਸ ਬੰਦ ਕਰ ਸਕੀ ਹੋਵੇ, ਕੁਝ ਹੋਰ ਇਹੋ ਜਿਹਾ ਕਰ ਸਕੀ ਹੋਵੇ? ਸੋ ਅਲਟੀਮੇਟਲੀ ਕੁਝ ਵੀ ਕਰ ਲੋ, ਰੱਬ ਨੇ ਉਹ ਅਟਕਾ ਕੇ ਰੱਖਤਾ ਨਾ। ਸੋ ਇਸੇ ਕਰਕੇ ਮੈਂ ਕਹਿਣਾ, ਜਿਹੜਾ ਗੁਰੂ ਸਾਹਿਬ ਨੇ ਕਿਹਾ, ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਭੂ ਨ ਟਰੋ, ਨ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਜਿੱਤ ਦਾ ਰਾਹ ਤਾਂ ਗੁਰੂ ਸਾਹਿਬ ਦੇ ਗਏ। ਮੈਂ ਹਮੇਸ਼ਾ ਇੱਕ ਗੱਲ ਕਹਿਣਾ, ਜਿੱਤ ਤਾਂ ਸੱਚਾਈ ਦੀ ਗੁਰੂ ਸਾਹਿਬ ਪੱਕੀ ਕਰ ਗਏ। ਸੰਗਤਾਂ ਬੈਠੀਆਂ ਕਦੇ ਨਹੀਂ ਹਾਰਨਗੀਆਂ। ਇਨਸਾਫ ਜਿੰਨਾ ਮਰਜ਼ੀ ਡਿਲੇ ਕਰਨ ਦੀ ਕੋਸ਼ਿਸ਼ ਕਰ ਲਓ, ਉਹ ਵੀ ਮਿਲ ਜਾਣਾ ਹੈ ਔਰ ਛੇਤੀ ਮਿਲ ਜਾਣਾ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਾਡੇ ਗੁਰੂ ਨੇ ਤਾਂ ਹਮੇਸ਼ਾ ਨਾਲ ਰਹਿਣਾ ਹੈ।
ਜੀ।
ਸਾਡੇ ਤੇ ਆਪਦਾ ਆਸ਼ੀਰਵਾਦ ਰੱਖਣ ਤੇ ਫਤਿਹ ਤਾਂ ਸੱਚਾਈ ਦੇ, ਹਾਂ, ਮਤਲਬ ਸੱਚਾਈ ਦੀ ਫਤਿਹ ਤਾਂ ਹਮੇਸ਼ਾ ਪੱਕੀ ਹੈ, ਉਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ।
ਸੱਚ ਦੀ ਜਿੱਤ ਤਾਂ ਪੱਕੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਰ।
ਸ਼ੁਕਰੀਆ।
Advocate Pradeep Virk, ਜਿਵੇਂ ਸਰ ਨੇ ਕਿਹਾ ਹੈ ਕਿ ਸਰ ਨੂੰ ਪੂਰੀ ਉਮੀਦ ਹੈ ਕਿ ਇਨਸਾਫ ਜਲਦ ਮਿਲੇਗਾ, ਪਰ ਇੱਕ ਗੱਲ ਮੌਜੂਦਾ ਸਮੇਂ ਦੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਵੀ ਇਹ ਗੌਰ ਜ਼ਰੂਰ ਕਰਨ, ਜਦੋਂ ਬੇਅਦਬੀ ਜਾਂ ਫਿਰ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਹੋਇਆ ਹੈ, ਧਿਆਨ ਰੱਖਣਾ ਕਿ ਉਦੋਂ ਸੱਤਾ ਵਿੱਚ ਅਕਾਲੀ ਦਲ ਸੀ। ਅਗਲੀਆਂ ਚੋਣਾਂ ਵਿੱਚ ਯਾਨੀ ਕਿ 2017 ਦੇ ਵਿੱਚ ਅਕਾਲੀ ਦਲ ਸੱਤਾ ਦੇ ਜਿਹੜੀ ਕਾਬਜ਼ ਸੀ ਪਹਿਲਾਂ, ਉਹ ਹਾਰੀ ਤੇ ਵਿਰੋਧੀ ਧਿਰ ਕਾਂਗਰਸ ਜਿੱਤ ਗਈ। ਤੇ ਕਿਉਂਕਿ ਇਸ ਕਰਕੇ ਜਿੱਤੀ, ਉਹਨਾਂ ਨੇ ਵੀ ਬੇਅਦਬੀ ਤੇ ਗੋਲੀਕਾਂਡ ਦਾ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਸੀ। ਪਰ ਜਦੋਂ 2022 ਦੇ ਇਲੈਕਸ਼ਨ ਆਏ, ਪੰਜਾਬੀਆਂ ਨੇ ਦੇਖ ਲਿਆ ਬਈ ਇਹਨਾਂ ਨੇ ਕੀਤਾ ਕੀ ਹੈ। ਫਿਰ ਉਹੀ ਹੋਇਆ ਜੋ ਪਹਿਲਾਂ ਅਕਾਲੀ ਦਲ ਨਾਲ ਹੋਇਆ ਸੀ, ਯਾਨੀ ਕਿ ਸੱਤਾ ਵਿੱਚ ਕਾਬਜ਼ ਕਾਂਗਰਸ 2022 ਵਿੱਚ ਹਾਰ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਰੋਧੀ ਧਿਰ ਜਿਹੜੀ ਹੁੰਦੀ ਸੀ 2017 ਤੋਂ 22 ਦੇ ਵਿੱਚ ਆਮ ਆਦਮੀ ਪਾਰਟੀ, ਉਹ ਇਸ ਮੁੱਦੇ ਨੂੰ ਭੁਨਾਉਣ ਦੇ ਵਿੱਚ ਕਾਮਯਾਬ ਰਹਿੰਦੀ ਹੈ ਤੇ ਅੱਜ ਤੱਕ ਭੁਨਾਇਆ ਵੀ ਜਾ ਰਿਹਾ ਹੈ, ਚਾਹੇ ਉਹ ਹੁਣ ਬੇਅਦਬੀਆਂ ਦੇ ਬਾਬਤ ਕਾਨੂੰਨ ਦੀ ਗੱਲ ਕਰਕੇ ਭੁਨਾਇਆ ਜਾ ਰਿਹਾ ਹੋਵੇ। ਪਰ ਅਸਲ ਤਸਵੀਰ ਇਹ ਹੈ ਕਿ ਗੋਲੀਕਾਂਡ ਮਾਮਲੇ ਦੇ ਵਿੱਚ ਜੁਲਾਈ 2024 ਤੋਂ ਲੈ ਕੇ ਅੱਜ ਯਾਨੀ ਜੁਲਾਈ 2025 ਤੱਕ ਸਰਕਾਰ ਆਪਣਾ ਜਵਾਬ ਹੀ ਨਹੀਂ ਦੇ ਸਕੀ, ਸਟੇਟਸ ਰਿਪੋਰਟ ਦੱਸ ਹੀ ਨਹੀਂ ਸਕੀ, ਇਨਵੈਸਟੀਗੇਸ਼ਨ ਕੰਪਲੀਟ ਕਿਉਂ ਨਹੀਂ ਹੋਈ, ਚਲਾਨ ਪੇਸ਼ ਕਿਉਂ ਨਹੀਂ ਹੋ ਰਿਹਾ। ਤਾਂ ਹੁਣ ਤੁਸੀਂ ਆਪ ਸਮਝ ਸਕਦੇ ਹੋ ਕਿ ਸਰਕਾਰ ਦੀ ਮਨਸ਼ਾ ਗੋਲੀਕਾਂਡ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਦੀ ਹੈ ਜਾਂ ਫਿਰ ਨਹੀਂ, ਇਹ ਬੜਾ ਵੱਡਾ ਸਵਾਲ ਹੈ। ਪਰ ਹਾਂ, ਸਮਾਂ ਬੜਾ ਬਲਵਾਨ ਹੁੰਦਾ ਹੈ ਤੇ ਸਮਾਂ ਆਉਣ ਤੇ ਪਤਾ ਵੀ ਲੱਗ ਜਾਣਾ ਹੈ ਕਿ ਆਖਰ ਸਿਆਸਤ ਕੌਣ ਖੇਡ ਰਿਹਾ ਸੀ ਤੇ ਭਾਵਨਾ ਦੇ ਨਾਲ ਕੌਣ ਖੇਡ ਰਿਹਾ ਸੀ।